ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਤਾਂ ਗੱਲ ਦੀ ਸਮਝ ਹੀ ਨਹੀਂ ਆਉਂਦੀ ਵੀ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਕਈ ਵਾਰ ਆਪਾਂ ਗੱਲ ਦਾ ਗਲਤ ਅੰਦਾਜ਼ਾ ਲਗਾ ਲੈਂਦੇ ਆ। ਤਾਂ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਗੱਲਬਾਤ ਆਪਾਂ ਕਰਨ ਜਾ ਰਹੇ ਹਾਂ, ਇਹ ਕੋਈ ਵਹਿਮ ਭਰਮ ਨਹੀਂ ਆ, ਗੱਲ ਸਮਝਣ ਵਾਲੀ ਆ। ਪਰ ਜੇਕਰ ਆਪਾਂ ਇਹਨਾਂ ਗੱਲਾਂ ਨੂੰ ਸਮਝ ਲਿਆ ਤਾਂ ਬਸ ਸਮਝ ਲਓ ਸੁਖੀ ਹੋ ਜਾਵਾਂਗੇ। ਤਾਂ ਫਿਰ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰਾ ਸੁਣਿਓ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਹਰ ਇੱਕ ਬੰਦਾ ਚਾਹੁੰਦਾ ਵੀ ਉਹਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਉਹਦੇ ਘਰ ਦੇ ਜੀਆਂ ਦਾ ਮਨ ਖੁਸ਼ ਹੋਵੇ, ਜੀ ਤੰਦਰੁਸਤ ਹੋਣ, ਹਮੇਸ਼ਾ ਕਾਮਯਾਬੀ ਤਰੱਕੀ ਹਾਸਲ ਕਰਨ। ਸਭ ਨੂੰ ਆਪਣੇ ਘਰ ਦਾ ਵਾਧਾ ਚਾਹੀਦਾ ਹੈ ਅਤੇ ਆਪਾਂ ਆਪਣੇ ਘਰ ਦੇ ਵਾਧੇ ਦੇ ਲਈ ਬਹੁਤ ਕੁਝ ਕਰਦੇ ਹਾਂ। ਜਿੱਥੇ ਭੈਣਾਂ ਪਾਠ ਪੂਜਾ ਕਰਦੀਆਂ ਨੇ, ਸਤਿਗੁਰ ਸੱਚੇ ਪਾਤਸ਼ਾਹ ਦੀਆਂ ਅਰਦਾਸਾਂ ਬੇਨਤੀਆਂ ਵੀ ਕਰਦੀਆਂ ਨੇ, ਫਿਰ ਜੇ ਕੋਈ ਮਨੁੱਖ ਮਾੜਾ ਮੋਟਾ ਕੋਈ ਟੋਟਕਾ ਉਪਾਅ ਵੀ ਦੱਸ ਦੇਵੇ ਨਾ ਵੀ ਇੰਜ ਕਰ ਲੈਣ ਦੇ ਨਾਲ ਘਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਆ, ਘਰ ਦੇ ਵਿੱਚ ਬਰਕਤ ਵੱਧਦੀ ਆ, ਤਾਂ ਕਈ ਭੈਣਾਂ ਉਹ ਵੀ ਕਰ ਲੈਂਦੀਆਂ ਨੇ, ਪਰ ਘਰ ਦੇ ਵਿੱਚ ਸੁੱਖ ਸ਼ਾਂਤੀ ਬਰਕਤ ਤਾਂ ਵੀ ਨਹੀਂ ਰਹਿੰਦੀ। ਕਿਉਂ ਨਹੀਂ ਰਹਿੰਦੀ? ਕਿਉਂਕਿ ਕਈ ਵਾਰ ਅਸੀਂ ਬਹੁਤ ਕੁਝ ਚੰਗਾ ਕਰਕੇ ਕੁਝ ਮਾੜਾ ਕਰ ਬੈਠਦੇ ਹਾਂ, ਕਿ ਅਸੀਂ ਕੁਝ ਗਲਤੀਆਂ ਕਰ ਬੈਠਦੇ ਹਾਂ, ਜਿੰਨਾ ਗਲਤੀਆਂ ਕਰਕੇ ਅਸੀਂ ਦੁਖੀ ਹੁੰਦੇ ਹਾਂ। ਸਾਡੇ ਵੱਲੋਂ ਕੀਤੀਆਂ ਹੋਈਆਂ ਜਾਣੇ ਅਣਜਾਣੇ ਦੇ ਵਿੱਚ ਉਹ ਗਲਤੀਆਂ ਸਾਡੇ ਤੇ ਹੀ ਭਾਰੂ ਪੈ ਜਾਂਦੀਆਂ ਨੇ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਉਹਨਾਂ ਗਲਤੀਆਂ ਦੀ ਗੱਲ ਕਰਨੀ ਹੈ ਜੋ ਆਪਾਂ ਆਪਣੇ ਘਰ ਦੇ ਨਾ ਤਾਂ ਅੰਦਰ ਕਰਨੀਆਂ ਨੇ, ਨਾ ਹੀ ਬਾਹਰ ਕਰਨੀਆਂ ਨੇ। ਪਹਿਲੀ ਗਲਤੀ ਉਹ ਹੈ ਕਿਸੇ ਦੀ ਨਿੰਦਿਆ ਚੁਗਲੀ, ਕਿਸੇ ਦੀ ਬੁਰਾਈ। ਕਈ ਵਾਰ ਆਪਾਂ ਦਾਨ ਪੁੰਨ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਸੇਵਾ ਕਰਦੇ ਹਾਂ ਆਪਣੇ ਚੰਗੇ ਕਰਮ ਬਣਾਉਣ ਦੇ ਲਈ, ਪਰ ਨਾਲ ਨਾਲ ਕਿਸੇ ਨਾ ਕਿਸੇ ਦੀ ਬੁਰਾਈ ਕਰ ਦਿੰਦੇ ਹਾਂ, ਕਿਸੇ ਦੀ ਨਿੰਦਿਆ ਚੁਗਲੀ ਕਰਨੀ ਸ਼ੁਰੂ ਕਰ ਦਿੰਦੇ ਹਾਂ। ਤਾਂ ਮਹਾਂਪੁਰਖ ਜੀ ਕਹਿੰਦੇ ਸਾਡੇ 2.5 ਘੰਟੇ ਦਾ ਨਿਤਨੇਮ 5 ਮਿੰਟ ਦੀ ਨਿੰਦਿਆ ਚੁਗਲੀ ਕਰਕੇ ਅਸੀਂ ਵਿਅਰਥ ਕਰ ਲੈਂਦੇ ਹਾਂ, ਗਵਾ ਲੈਂਦੇ ਹਾਂ। ਜਿਸ ਬੰਦੇ ਦੀ ਨਿੰਦਿਆ ਚੁਗਲੀ ਕੀਤੀ, ਬੁਰਾਈ ਕੀਤੀ, ਉਹਦੇ ਪਾਪਾਂ ਦੀ ਪੰਡ ਆਪਣੇ ਸਿਰ ਤੇ ਚੁੱਕ ਲੈਂਦੇ ਹਾਂ। ਤਾਂ ਭੁੱਲ ਕੇ ਵੀ ਕਦੇ ਨਾ ਤਾਂ ਆਪਣੇ ਘਰ ਦੇ ਵਿੱਚ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਚਾਹੀਦੀ ਆ, ਨਾ ਹੀ ਕਦੇ ਬਾਹਰ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਆ, ਕਿਉਂਕਿ ਨਿੰਦਿਆ ਚੁਗਲੀ ਸਭ ਤੋਂ ਮਾੜਾ ਕਰਮ ਆ। ਸਤਿਗੁਰ ਸੱਚੇ ਪਾਤਸ਼ਾਹ ਨੇ ਤਾਂ ਸਾਨੂੰ ਬੁਰੇ ਦੀ ਵੀ ਬੁਰਾਈ ਕਰਨ ਨੂੰ ਨਹੀਂ ਕਿਹਾ ਵੀ ਭਾਵੇਂ ਕਿਸੇ ਦੇ ਵਿੱਚ 100 ਔਗਣ ਆ ਨਾ, ਪਰ ਸਾਨੂੰ ਹੱਕ ਨਹੀਂ ਦਿੱਤਾ ਵੀ ਤੁਸੀਂ ਉਹਦੀ ਬੁਰਾਈ ਚਾਰ ਚੁਫੇਰੇ ਕਰਦੇ ਫਿਰੋਗੇ। ਹਾਂ, ਜੇਕਰ ਉਹਦੀ ਬੁਰਾਈ ਸਾਨੂੰ ਦਿਸ ਗਈ ਆ ਤਾਂ ਆਪਾਂ ਉਹਦੀ ਉਸ ਬੁਰਾਈ ਨੂੰ ਸੁਧਾਰਨ ਦੇ ਲਈ ਉਹਨੂੰ ਸਮਝਾ ਸਕਦੇ ਹਾਂ।
ਸਿਰਫ ਸਮਝਾ ਸਕਦੇ ਹਾਂ। ਤਾਂ ਪਹਿਲਾ ਕੰਮ ਤਾਂ ਇਹ ਆ ਵੀ ਭੁੱਲ ਕੇ ਵੀ ਕਦੇ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੀ ਬੁਰਾਈ ਨਹੀਂ ਕਰਨੀ, ਕਿਉਂਕਿ ਇਹ ਸਾਡੇ ਆਪਣੇ ਉੱਤੇ ਅਤੇ ਸਾਡੇ ਆਪਣਿਆਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪਾਉਂਦੀ ਆ। ਕਦੇ ਵੀ ਦੇਖ ਲੈਣਾ, ਭਾਵੇਂ ਘਰ ਦੇ ਵਿੱਚ ਕਿਸੇ ਦੀ ਨਿੰਦਿਆ ਚੁਗਲੀ ਕਰ ਲਓ ਤੇ ਭਾਵੇਂ ਬਾਹਰੋਂ ਕਰਕੇ ਆ ਜਾਓ ਜਾਂ ਸੁਣ ਲਓ, ਤਾਂ ਤੁਹਾਡਾ ਮਨ ਉਦਾਸ ਬੇਚੈਨ ਹੋ ਜਾਵੇਗਾ। ਜੇ ਤੁਹਾਡਾ ਮਨ ਬੇਚੈਨ ਆ, ਉਦਾਸ ਆ, ਤਾਂ ਉਹ ਬੇਚੈਨੀ ਉਦਾਸੀ ਦਾ ਪ੍ਰਭਾਵ ਸਾਡੇ ਪਰਿਵਾਰ ਦੇ ਜੀਆਂ ਦੇ ਉੱਤੇ ਵੀ ਪਵੇਗਾ। ਇਹ ਗੱਲ ਭਾਵੇਂ ਤੁਸੀਂ ਅਜਮਾ ਕੇ ਦੇਖ ਲਿਓ ਜੀ, ਜਿਸ ਦਿਨ ਵੀ ਕਿਸੇ ਦੀ ਨਿੰਦਿਆ ਚੁਗਲੀ ਕੀਤੀ ਹੋਵੇਗੀ ਨਾ, ਮਨ ਆਪਣੇ ਟਿਕਾਣੇ ਦੇ ਵਿੱਚ ਰਹਿੰਦਾ ਹੀ ਨਹੀਂ, ਮਨ ਉਖੜਿਆ ਉਖੜਿਆ ਰਹੇਗਾ। ਭਾਵੇਂ ਕਿਸੇ ਦੀ ਨਿੰਦਿਆ ਚੁਗਲੀ ਕੀਤੀ ਆ, ਭਾਵੇਂ ਸੁਣੀ ਆ, ਦੋਵਾਂ ਤਰੀਕਿਆਂ ਦੇ ਨਾਲ ਹੀ ਸਾਡੇ ਉੱਤੇ ਮਾੜਾ ਅਸਰ ਕਰਦੀ ਆ। ਤਾਂ ਇਹ ਕੰਮ ਨਹੀਂ ਕਰਨਾ। ਦੂਸਰਾ, ਕਦੇ ਵੀ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ, ਕਿਸੇ ਦੇ ਨਾਲ ਠੱਗੀ ਠੋਰੀ ਨਹੀਂ ਕਰਨੀ, ਕਿਉਂਕਿ ਜਿਸ ਦਿਨ ਤੋਂ ਸਾਡੀ ਨੀਅਤ ਦੇ ਵਿੱਚ ਖੋਟ ਆ ਜਾਂਦੀ ਹੈ ਨਾ, ਭਾਵ ਕਿ ਕਈ ਵਾਰ ਬੰਦਾ ਚੁਸਤ ਚਲਾਕੀਆਂ ਕਰਕੇ ਦੂਜੇ ਦੇ ਨਾਲੋਂ ਜ਼ਿਆਦਾ ਪਾਉਣਾ ਚਾਹੁੰਦਾ ਹੈ, ਤਾਂ ਉਹ ਸਾਡੀਆਂ ਕੀਤੀਆਂ ਚੁਸਤ ਚਲਾਕੀਆਂ ਸਾਡੇ ਹੀ ਸਾਹਮਣੇ ਆਉਂਦੀਆਂ ਨੇ, ਸਾਡਾ ਹੀ ਨੁਕਸਾਨ ਕਰਦੀਆਂ ਨੇ। ਕਈ ਵਾਰ ਜ਼ਿਆਦਾ ਪ੍ਰਾਪਤ ਕਰਨ ਦੀ ਚਾਹ ਦੇ ਵਿੱਚ ਮਨੁੱਖ ਜੋ ਕੋਲ ਹੁੰਦਾ ਹੈ ਨਾ, ਉਹ ਵੀ ਗਵਾ ਬੈਠਦਾ ਹੈ। ਤਾਂ ਕਦੇ ਵੀ ਕਿਸੇ ਦਾ ਹੱਕ ਨਹੀਂ ਮਾਰਨਾ, ਕਿਸੇ ਦੇ ਨਾਲ ਠੱਗੀ ਠੋਰੀ ਨਹੀਂ ਕਰਨੀ ਚਾਹੀਦੀ, ਚੁਸਤ ਚਲਾਕੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਚੀਜ਼ਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਮਨ ਨੂੰ ਨਹੀਂ ਭਾਉਂਦੀਆਂ, ਇਹ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਦੂਰ ਕਰਦੀਆਂ ਨੇ। ਤਾਂ ਫਿਰ ਆਪ ਸੋਚੋ ਵੀ ਜੇ ਇਹੋ ਜਿਹੇ ਕੰਮ ਕਰਕੇ ਆਪਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਤੋਂ ਦੂਰ ਹੋ ਗਏ, ਤਾਂ ਫਿਰ ਆਪਾਂ ਜੋ ਮਰਜ਼ੀ ਕਰ ਲਈਏ, ਭਾਵੇਂ ਆਪਣੇ ਘਰ ਦੇ ਵਿੱਚ ਸੋਨੇ ਦੇ ਪਹਾੜ ਵੀ ਖੜੇ ਕਰ ਲਵਾਂਗੇ ਨਾ, ਤਾਂ ਵੀ ਆਪਾਂ ਸੌਖੇ ਨਹੀਂ ਹੋ ਸਕਦੇ, ਖੁਸ਼ ਨਹੀਂ ਰਹਿ ਸਕਦੇ। ਸਾਡੀ ਅਸਲ ਖੁਸ਼ੀ ਹੈ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਮ ਵਿੱਚ, ਸਤਿਗੁਰ ਸੱਚੇ ਪਾਤਸ਼ਾਹ ਦੀ ਖੁਸ਼ੀ ਵਿੱਚ। ਜੇ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਦਿਆਲ ਆ, ਮਿਹਰਬਾਨ ਆ, ਫਿਰ ਸਾਨੂੰ ਥੋੜੇ ਦੇ ਵਿੱਚ ਵੀ ਸਿਦਕ ਆ ਜਾਣਾ ਹੈ। ਤਾਂ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਦਿੱਤੀਆਂ ਸਿੱਖਿਆਵਾਂ ਦੇ ਅਨੁਸਾਰ ਚੱਲਣਾ ਹੈ। ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਰਨ ਨੂੰ ਕਿਹਾ ਹੈ ਅਤੇ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਵੰਡ ਕੇ ਛਕਣ ਨੂੰ ਕਿਹਾ ਹੈ। ਜੇਕਰ ਇਹ ਦੋ ਚੀਜ਼ਾਂ ਆਪਾਂ ਆਪਣੇ ਘਰ ਦੇ ਵਿੱਚ ਲੈ ਆਉਂਦੇ ਹਾਂ, ਭਾਵ ਅਸੀਂ ਇਹ ਦੋ ਚੀਜ਼ਾਂ ਨੂੰ ਆਪਣਾ ਪੱਕਾ ਨਿਯਮ ਬਣਾ ਲੈਂਦੇ ਹਾਂ ਵੀ ਆਪਣੀ ਕਿਰਤ ਦੇ ਵਿੱਚ ਇਮਾਨਦਾਰੀ ਅਤੇ ਕੀਤੀ ਹੋਈ ਕਿਰਤ ਕਮਾਈ ਦੇ ਵਿੱਚੋਂ ਭਲਾ ਕਰਨ ਦੀ ਕੋਸ਼ਿਸ਼ ਕਰਨੀ ਆ, ਭਾਵੇਂ ਆਪਾਂ ਆਪਣੇ ਘਰ ਦੇ ਵਿੱਚ ਆ ਤੇ ਭਾਵੇਂ ਘਰੋਂ ਬਾਹਰ ਆ, ਕਦੇ ਵੀ ਕਿਸੇ ਦੇ ਪ੍ਰਤੀ ਮਨ ਦੇ ਵਿੱਚ ਖੋਟ ਨਹੀਂ ਰੱਖਣੀ, ਹਮੇਸ਼ਾ ਭਲੇ ਦੀ ਭਾਵਨਾ ਹੋਵੇ। ਕਿਉਂਕਿ ਇਹ ਦੋ ਚੀਜ਼ਾਂ ਜਿਹੜੀ ਆਪਾਂ ਗੱਲ ਕੀਤੀ ਹੈ ਨਾ ਵੀ ਸਾਡੇ ਘਰ ਦੀ ਦਹਿਲੀਜ਼ ਤੇ ਇਹ ਦੋ ਚੀਜ਼ਾਂ ਹੋਣ, ਉਹ ਘਰ ਦੀ ਦਹਿਲੀਜ਼ ਦੇ ਅੰਦਰ ਅਤੇ ਬਾਹਰ ਦੋਵੇਂ ਬੰਨੇ ਹੋਣੀਆਂ ਚਾਹੀਦੀਆਂ। ਇਹਦਾ ਮਤਲਬ ਇਹ ਆ ਵੀ ਭਾਵੇਂ ਆਪਾਂ ਆਪਣੇ ਘਰ ਦੇ ਵਿੱਚ ਆ ਤੇ ਭਾਵੇਂ ਆਪਾਂ ਘਰੋਂ ਬਾਹਰ ਆ, ਪਰ ਹਮੇਸ਼ਾ ਸਾਡੇ ਮਨ ਦੇ ਵਿੱਚ ਦੂਜਿਆਂ ਪ੍ਰਤੀ ਭਲੇ ਦੀ ਭਾਵਨਾ ਹੋਵੇ। ਅਸੀਂ ਹਮੇਸ਼ਾ ਦੂਜਿਆਂ ਦਾ ਚੰਗਾ ਕਰਨ ਦੀ ਕੋਸ਼ਿਸ਼ ਕਰੀਏ, ਦੂਜਿਆਂ ਪ੍ਰਤੀ ਸਾਡੇ ਮਨ ਵਿੱਚ ਸਤਿਕਾਰ ਹੋਣਾ ਚਾਹੀਦਾ ਹੈ। ਜਿਸ ਦਿਨ ਸਾਡੀ ਨੀਅਤ ਸੱਚੀ ਸੁੱਚੀ ਹੋ ਗਈ, ਸਾਡੀ ਨੀਅਤ ਸਾਫ਼ ਹੋ ਗਈ ਨਾ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸੰਭਾਲਿਆਂ ਨਹੀਂ ਸੰਭਾਲੀ ਜਾਂਦੇ। ਅਸੀਂ ਔਖੇ ਹੀ ਉਨੀ ਦੇਰ ਤੱਕ ਹੈ ਜਿੰਨੀ ਦੇਰ ਤੱਕ ਸਾਡਾ ਧਿਆਨ ਦੂਜਿਆਂ ਦੀਆਂ ਚੀਜ਼ਾਂ ਵਿੱਚ ਰਹਿੰਦਾ ਹੈ। ਜਿਸ ਦਿਨ ਸਾਡਾ ਧਿਆਨ ਦੂਜਿਆਂ ਦੀਆਂ ਚੀਜ਼ਾਂ ਦੇ ਵਿੱਚੋਂ ਹਟ ਕੇ ਆਪਣੇ ਆਪ ਵੱਲ ਹੋ ਗਿਆ, ਉਸੇ ਦਿਨ ਤੋਂ ਸਾਡਾ ਭਲਾ ਹੋਵੇਗਾ। ਤਾਂ ਬਸ ਭਾਵੇਂ ਅਸੀਂ ਆਪਣੇ ਘਰ ਵਿੱਚ, ਭਾਵੇਂ ਘਰੋਂ ਬਾਹਰ ਆ, ਸਤਿਗੁਰ ਸੱਚੇ ਪਾਤਸ਼ਾਹ ਦੀਆਂ ਇਹ ਸਿੱਖਿਆਵਾਂ ਨੂੰ ਨਾਲ ਲੈ ਕੇ ਚੱਲਣਾ ਹੈ ਕਿ ਹੱਕ ਸੱਚ ਦੀ ਕਿਰਤ ਕਰਨੀ ਆ, ਕਦੇ ਵੀ ਕਿਸੇ ਦੇ ਨਾਲ ਠੱਗੀ ਠੋਰੀ, ਕੋਈ ਚੁਸਤ ਚਲਾਕੀ ਨਹੀਂ ਕਰਨੀ, ਕੋਈ ਬੇਈਮਾਨੀ ਨਹੀਂ ਕਰਨੀ, ਕਿਸੇ ਦੇ ਪ੍ਰਤੀ ਨੀਅਤ ਦੇ ਵਿੱਚ ਖੋਟ ਨਹੀਂ ਰੱਖਣੀ, ਕਿਸੇ ਦਾ ਚੰਗਾ ਹੁੰਦਾ ਦੇਖ ਕੇ ਸੜਨਾ ਨਹੀਂ ਆ, ਕਿਸੇ ਦਾ ਮਾੜਾ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਦੂਸਰਿਆਂ ਦੇ ਪ੍ਰਤੀ ਹਮੇਸ਼ਾ ਸਤਿਕਾਰ ਦੀ ਭਾਵਨਾ ਹੋਵੇ, ਭਲੇ ਦੀ ਭਾਵਨਾ ਹੋਵੇ, ਤਾਂ ਸਾਡਾ ਮਾੜਾ ਕਦੇ ਹੋ ਹੀ ਨਹੀਂ ਸਕਦਾ, ਕਿਉਂਕਿ ਉਹੀ ਇਨਸਾਨ ਸਤਿਗੁਰ ਸੱਚੇ ਪਾਤਸ਼ਾਹ ਨੂੰ ਚੰਗਾ ਲੱਗਦਾ ਹੈ ਜੋ ਰੱਬ ਦੇ ਬਣਾਏ ਹੋਏ ਸਾਰੇ ਜੀਆਂ ਦੇ ਉੱਤੇ ਤਰਸ ਦੀ, ਦਇਆ ਦੀ ਭਾਵਨਾ ਰੱਖਦਾ ਹੈ। ਤਾਂ ਇਹ ਤਰਸ, ਦਇਆ, ਸਤਿਕਾਰ, ਭਲੇ ਦੀ ਭਾਵਨਾ ਭਾਵੇਂ ਆਪਾਂ ਘਰ ਦੇ ਵਿੱਚ ਆ ਤੇ ਭਾਵੇਂ ਆਪਾਂ ਘਰੋਂ ਬਾਹਰ ਆ, ਹਮੇਸ਼ਾ ਸਾਡੇ ਮਨ ਵਿੱਚ ਹੋਣੀ ਚਾਹੀਦੀ ਆ। ਤੇ ਸਾਡੇ ਘਰ ਦੇ ਵਿੱਚ ਜਦੋਂ ਵੀ ਕੋਈ ਜੀ ਆਉਂਦਾ ਹੈ, ਉਹਨੂੰ ਹਮੇਸ਼ਾ ਖਿੜੇ ਮੱਥੇ ਉਹਦਾ ਸਵਾਗਤ ਕਰੋ, ਖਿੜੇ ਮੱਥੇ ਉਹਦਾ ਸਤਿਕਾਰ ਕਰੋ। ਘਰ ਦੇ ਵਿੱਚ ਕੋਈ ਮਹਿਮਾਨ ਆਉਂਦਾ ਹੈ, ਕੋਈ ਵੀ ਜੀ ਆਉਂਦਾ ਹੈ, ਉਹਨੂੰ ਖੁਸ਼ ਹੋ ਕੇ ਪ੍ਰਸ਼ਾਦਾ ਪਾਣੀ ਛਕਾਓ, ਕਿਉਂਕਿ ਇਹ ਕੋਈ ਪਤਾ ਨਹੀਂ ਹੁੰਦਾ ਵੀ ਕਿਹਦੇ ਕਰਮਾਂ ਕਰਕੇ ਸਾਨੂੰ ਮਿਲ ਰਿਹਾ ਹੈ। ਹੋ ਸਕਦਾ ਹੈ ਸਾਡੇ ਘਰ ਆਉਣ ਵਾਲਾ ਜੀ ਕਿੰਨਾ ਕਰਮਾਂ ਵਾਲਾ ਹੋਵੇ, ਜੇਕਰ ਅਸੀਂ ਉਹਦਾ ਸਤਿਕਾਰ ਕਰਦੇ ਹਾਂ, ਉਹਦੀ ਸੇਵਾ ਕਰਦੇ ਹਾਂ, ਹੋ ਸਕਦਾ ਉਸ ਭਲੇ ਮਨ ਦੇ ਵਿੱਚੋਂ ਸਾਡੇ ਲਈ ਕੋਈ ਚੰਗੀ ਅਸੀਸ ਨਿਕਲ ਜਾਵੇ, ਜਿਹਦੇ ਨਾਲ ਸਾਡਾ ਵੀ ਭਲਾ ਹੋ ਜਾਵੇ। ਤਾਂ ਇਸ ਕਰਕੇ ਘਰ ਆਏ ਹਰ ਇੱਕ ਜੀ ਦਾ ਸਤਿਕਾਰ ਕਰਨਾ ਹੈ, ਜਿੰਨੇ ਕੁ ਜੋਗੇ ਹੋ ਹੈਗੇ ਆ ਉਹ ਖੁਸ਼ ਹੋ ਕੇ ਉਹਦੀ ਸੇਵਾ ਕਰਨੀ ਹੈ। ਇਹ ਦੋ ਚੀਜ਼ਾਂ ਦਾ ਵੀ ਖਾਸ ਕਰਕੇ ਧਿਆਨ ਰੱਖਣਾ ਹੈ। ਕਦੇ ਵੀ ਕਿਸੇ ਨੂੰ ਭੋਜਨ ਪ੍ਰਸ਼ਾਦਾ ਛਕਾਉਣ ਲੱਗਿਆਂ ਸੜੂ ਬੁਝੂ ਨਹੀਂ ਕਰਨਾ ਚਾਹੀਦਾ। ਜੇਕਰ ਇਹ ਸੇਵਾ ਸਾਨੂੰ ਘਰ ਬੈਠਿਆਂ ਮਿਲ ਗਈ ਆ, ਤਾਂ ਉਹਨੂੰ ਖੁਸ਼ੀ-ਖੁਸ਼ੀ ਪੂਰੇ ਸਤਿਕਾਰ ਦੀ ਭਾਵਨਾ ਦੇ ਨਾਲ, ਸੇਵਾ ਦੀ ਭਾਵਨਾ ਦੇ ਨਾਲ ਭੋਜਨ ਪ੍ਰਸ਼ਾਦਾ ਛਕਾਉਣਾ ਹੈ, ਮਾਲਕ ਦਾ ਸ਼ੁਕਰ ਕਰਕੇ ਛਕਾਉਣਾ ਹੈ। ਤਾਂ ਦੇਖਣਾ ਜਦੋਂ ਸਾਡੀ ਨੀਅਤ ਸੱਚੀ ਸੁੱਚੀ ਹੁੰਦੀ ਹੈ ਤਾਂ ਸਾਡੇ ਘਰ ਦੀਆਂ ਬਰਕਤਾਂ, ਸਾਡੇ ਘਰ ਦੀਆਂ ਖੁਸ਼ੀਆਂ ਆਪਣੇ ਆਪ ਵੱਧਦੀਆਂ ਨੇ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।